ਗੋਮਨੀਆ ਕਾਲੀ ਦਲ ਜਿੰਦਾਬਾਦ ਯੂਥ ਅਕਾਲੀ ਦਲ ਜਿੰਦਾਬਾਦ ਸੋਹਣ ਰਾਹ ਵਾਹ ਸਿਆ ਕਾਲ ਯੂਥ ਅਕਾਲੀ ਦਲ ਜਿੰਦਾਬਾਦ ਭਗਤ ਮਖਲ ਸਿੰਘ ਲਾਲਕਾ ਜਿੰਦਾਬਾਦ ਬਹੁਤ ਵੱਡਾ ਬਲ ਮਿਲੇਗਾ ਕਿਤੇ ਯੂਥ ਅਕਾਲੀ ਦਲ ਸਾਡੀ ਤਿਆਵਲ ਦਸਤਾ ਜਿਹਨੂੰ ਕਿਹਾ ਜਾ ਸਕਦਾ ਹੈ ਨੌਜਵਾਨਾਂ ਵਿੱਚ ਇੱਕ ਕਪੈਸਿਟੀ ਹੁੰਦੀ ਹੈ ਪਰ ਨੌਜਵਾਨਾਂ ਵਿੱਚ ਸ਼ਕਤੀ ਹੁੰਦੀ ਹੈ ਕਿ ਕਿਸੇ ਵੀ ਵੱਡੇ ਤੋਂ ਵੱਡੀ ਲਹਿਰ ਨੂੰ ਬੋੜ ਸਕਦੇ ਸੋ ਮੈਂ ਸਮਝਦਾ ਕਿ ਸਾਡੇ ਸ਼ਹਿਰ ਦਾ ਜਿਹੜਾ ਪ੍ਰਧਾਨ ਲਾਇਆ ਅਗਰਵਾਲ ਸਾਹਿਬ ਤੋਂ ਉਹਨਾਂ ਦਾ ਜਿਹੜਾ ਸ਼ਹਿਰ ਦੇ ਵਿੱਚ ਵਧੀਆ ਪਰਿਵਾਰ ਹੈ ਚੰਗੇ ਪਰਿਵਾਰ ਦੇ ਵਿੱਚੋਂ ਨੇ ਚੰਗੇ ਲੋਕਾਂ ਨਾਲ ਮੇਲ ਮਨਾਪ ਹੈ ਸੋ ਤਗੜੇ ਹੋ ਕੇ ਸ਼ਹਿਰ ਦੇ ਵਿੱਚ ਅਕਾਲੀ ਦਲ ਨੂੰ ਖੜਾ ਕਰਨਗੇ ਯੂਥ ਅਕਾਲੀ ਦਲ ਨੂੰ ਖੜਾ ਕਰਨਗੇ ਸੋ ਇਹਨਾਂ ਨਾਲ ਬਹੁਤ ਵੱਡਾ ਬਲ ਮਿਲੇਗਾ ਸੋ ਮੈਂ ਇੱਕ ਗੱਲ ਕਿ ਇਹਨਾਂ ਨੂੰ ਕਹੀ ਹੈ ਸਾਰੇ ਨੌਜਵਾਨਾਂ ਨੂੰ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੋਣਗੀਆਂ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪਿਛਲੀ ਵਾਰੀ ਵੀ ਜਦੋਂ ਸਾਡੀ ਸਰਕਾਰ ਸੀਗੀ ਵਰਦੀ ਬੋਰਡ ਬਣਾਏ ਗਿਆ ਸੀਗੇ ਨੌਜਵਾਨਾਂ ਲਈ ਸੋ ਉਹਨਾਂ ਦੇ ਵਿੱਚ ਚੇਅਰਮੈਨ ਤੇ ਹੋਰ ਵੱਡੀਆਂ-ਵੱਡੀਆਂ ਪੋਸਟਾਂ ਤੇ ਲਗਾਈ ਗਿਆ ਸਨ ਸੋ ਅੱਜ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਨੌਜਵਾਨਾਂ ਦੇ ਵਿੱਚ ਸ਼ਕਤੀ ਹੈ ਤੇ ਨੌਜਵਾਨਾਂ ਦੇ ਹੱਥ ਵਿੱਚ ਜਿਹੜੀ ਦਿੱਤੀ ਦੀ ਤਾਕਤ ਹੈ ਉਹ ਲੋਕਾਂ ਦੇ ਕੰਮ ਆਉਂਦੀ ਹੈ ਕਿ ਲੋਕ ਉਸ ਤੋਂ ਖੁਸ਼ ਹੁੰਦੇ ਨੇ ਸੋ ਅਗਰ왈 ਜੀ ਦਾ ਮੈਂ ਮੁਬਾਰਕਬਾਦ ਵੀ ਦੇਣੀ ਚਾਹੁੰਦਾ ਸਾਡੇ ਜਿੰਨੇ ਵੀ ਯੂਥ ਅਕਾਲੀ ਦਲ ਦੇ ਸ਼ਹਿਰ ਦੇ ਨੌਜਵਾਨ ਇਕੱਠੇ ਹੋਏ ਨੇ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਬੜੇ ਤਗੜੇ ਤਰੀਕੇ ਨਾਲ ਹੋਏ ਨੇ ਔਰ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਸਾਫ ਦਾ ਡਿਪਟੀ ਮੁੱਖ ਮੰਤਰੀ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਜਿਹੜੀ ਨਿਗਰਾਨ ਕਮੇਟੀ ਆ ਸੱਤ ਮੈਂਬਰ ਦੀ ਕਮੇਟੀ ਉਹਨਾਂ ਨੇ ਕਿਤੇ ਭਰਤੀ ਨਹੀਂ ਕਰਨੀ ਜਾ ਕੇ ਉਹਨਾਂ ਨੇ ਨਿਗਰਾਨ ਕਰਨੀ ਆ ਉਹਨਾਂ ਦੀ ਨਿਗਰਾਨ ਕਰਨ ਦੀ ਡਿਊਟੀ ਆ ਸੋ ਕੱਲ ਵੀ ਮੀਟਿੰਗ ਹੋਈ ਆ ਅੱਗੇ ਵੀ ਮੀਟਿੰਗਾਂ ਚੱਲਦੀਆਂ ਆ ਜਿਹੜੀਆਂ ਸੋ ਉਹਨਾਂ ਦੀ ਨਿਗਰਾਨ ਹੈਟ ਕਿ ਸਾਰੀ ਭਰਤੀ ਹੋ ਰਹੀ ਆ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਹੋ ਰਹੀ ਆ ਸੋ ਜਿਹੜੇ ਲੋਕ ਆਵੇਂ ਝੂਠੇ ਰੋਲਾ ਪਾਉਂਦੇ ਫਿਰਦੇ ਆ ਉਹ ਉਹਨਾਂ ਦੇ ਪਿੱਛੇ ਕੋਈ ਬੈਟਰੀ ਕਿਸੇ ਹੋਰ ਵਿਅਕਤੀਆਂ ਦੀ ਲੱਗੀ ਹੋਈ ਆ ਸੋ ਆਪਣੀ ਬੈਟਰੀ ਦੇ ਮੁਤਾਬਕ ਆਪਣੀ ਡਿਊਟੀ ਨਿਭਾ ਰਹੇ ਨੇ ਕੋ ਉਹ ਸੁਧਾਰ ਲੈਣ ਦੀ ਤੇ ਉਹਨਾਂ ਦੀ ਜਿਹੜੀ ਪਿੱਛੇ ਪਛੋਕੜ ਜਿਹੜਾ ਹੈਗਾ ਵਾਰਿਸਸ ਹੈ ਤੇ ਉਹਨਾਂ ਦੀ ਜਿਹੜੀ ਪਿੱਛੇ ਗੱਲ ਹੈਗੀ ਆ ਉਹ ਭਾਜਪਾ ਦੀ ਲੀਡਰਸ਼ਿਪ ਦੇ ਮੁਕਾਬਕ ਨਹੀਂ ਸੋ ਜਿਹੜੇ ਇਸ ਗੱਲ ਨੂੰ ਸਮਝਦੇ ਨੇ ਚੁੱਪ ਕਰੇ ਬੈਠੇ ਨੇ ਸੋ ਸਾਰੇ ਤੁਸੀਂ ਦੇਖ ਲਓ ਕਿ ਥੋੜੇ ਦਿਨਾਂ ਦੀ ਗੱਲ ਹੈ ਉਹ ਸਾਰੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਕਰਦੇ ਵੀ ਨਜ਼ਰ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਨਜ਼ਰ ਆਉਣਗੇ ਤੇ ਜਿਹੜੇ ਪਿੱਛੇ ਜਿਨ੍ਹਾਂ ਦੇ ਪਿੱਛੇ ਉਂਗਲੀ ਆਰਐਸਐਸ ਦੀ ਹੈ ਜਾਂ ਭਾਜਪਾ ਦੇ ਵੱਡੇ ਲੀਡਰਾਂ ਦੀ ਹੈ ਉਹ ਤਮਾਸ਼ਾ ਦੇਖ ਰਹੇ ਨੇ ਤੇ ਉਹਨਾਂ ਨੂੰ ਗੁਰਕੇ ਪੰਜਾਬ ਨੇ ਜਾ ਪੰਜਾਬੀ ਦੇ ਸ਼੍ਰੋਮਣੀ ਅਕਾਲੀ ਦਲ ਨੇ ਕਦੇ ਬਖਸ਼ਣਾ ਨਹੀਂ ਇਹ ਗੱਲ ਨੂੰ ਯਾਦ ਰੱਖਣਾ ਇਹ ਲੋਕ ਜਿਹੜੇ ਹੈਗੇ ਨੇ ਲੋਕਾਂ ਬਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਖੇਡ ਰਹੇ ਨੇ ਇਹ ਬਗਾਨੀਆਂ ਤਾਕਤਾਂ ਦੇ ਹੱਥਾਂ ਵਿੱਚ ਨਾ ਖੇਡਣ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਤਾਂ ਕਿੰਨੇ ਸਾਲ ਹੋ ਗਏ ਸੱਤਾ ਤੋਂ ਬਾਹਰ ਨਿਕਣੀ ਨੂੰ ਤੇ ਆ ਜਿਹੜੀਆਂ ਦੂਜੀਆਂ ਪਾਰਟੀਆਂ ਬੋਲਦੀਆਂ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੋਲਦੀਆਂ ਨੇ ਤੇ ਇਹ ਵੀ ਉਹਨਾਂ ਦੀ ਸ਼ਹਿਰ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਨੂੰ ਭੰਡੀ ਜਾ ਰਹੇ ਨੇ ਸੋ ਇਹਨਾਂ ਲੋਕਾਂ ਨੇ ਬੋਝਮਸਤੀਆਂ ਕੀਤੀਆਂ ਇੱਕ ਮੈਂ ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿਹ ਅਕਾਲ ਤਖਤ ਸਾਹਿਬ ਤੇ ਜਦੋਂ ਇਹਨਾਂ ਨੇ ਲੈਟਰ ਦਿੱਤਾ ਸੀਗਾ ਜਿਹੜਾ ਜਾ ਕੇ ਇਹਨਾਂ ਨੇ ਕਿਹਾ ਸੀਗਾ ਉਸ ਲੈਟਰ ਦੇ ਵਿੱਚ ਕਿ ਅਸੀਂ ਜਿੰਨੇ ਮინისტრ ਜਿੰਨੇ ਐਮਐਲਏ ਜਿੰਨੇ ਲੋਕਾਂ ਅਸੀਂ ਸਾਰੇ ਜ਼ਿੰਮੇਵਾਰਾਂ ਦਸਕਤ ਕਰਕੇ ਦੇ ਕੇ ਆਈਏ ਤੇ ਜਦੋਂ ਕਿਤੇ ਸਜ਼ਾ ਲੈਣ ਦੀ ਜਾਂ ਉੱਥੇ ਦੀ ਸੇਵਾ ਲੈਣ ਦੀ ਗੱਲ ਆਈ ਤੇ ਇਕੱਲੇ ਇਕੱਲੇ ਹੋ ਕੇ ਪਰੇ ਖੜ ਗਏ ਤੇ ਜੇ ਸ਼੍ਰੋਮਣੀ ਅਕਾਲੀ ਦਲ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੁੰਦੇ ਸੀ ਤਾਂ ਫਿਰ ਜਿੰਨੇ ਕੂਟ ਸੀਗਾ ਉਹਦੇ ਵਿੱਚ ਸੀਗਾ ਸਾਰੇ ਤੇ ਵਿੱਚ ਖੜ ਕੇ ਲੈਣੇ ਚਾਹੀਦੀ ਸੀ ਉਹ ਸੇਵਾ ਵੀ ਸਾਰਿਆਂ ਨੂੰ ਇਕੱਠੇ ਕਰਨੀ ਚਾਹੀਦੀ ਸਮਾਜ ਵੀ ਬੇਅਤ ਬੇਅਤ ਗੱਲਾਂ ਕਿ ਡੁੱਲੇ ਵਿਰਾਂ ਦਾ ਕੁਝ ਨਹੀਂ ਬਗੜਿਆ ਸੋ ਮੁੜ ਕੇ ਆਪਣੀ ਮੁਖ ਧਾਰਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕਰੀਏ ਪੰਜਾਬ ਦੇ ਲੋਕ ਦੇਖ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਵਾਲੇ ਪੰਜਾਬ ਨੂੰ ਬਚਾਉਂਦੇ ਕਿਦਾਂ ਉਹ ਜ਼ਿੰਮੇਵਾਰੀ ਹੈ ਪੰਜਾਬ ਦੇ ਅਕਾਲੀ ਦਲ ਦੀ ਕਿ ਪੰਜਾਬ ਨੂੰ ਬਚਾਉਣਾ ਅੱਜ ਦੇਖੋ ਨਾਬੇ ਹਲਕੇ ਦੇ ਸਰਦਾਰ ਮੱਖਣ ਸਿੰਘ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਯੂਥ ਅਕਾਲੀਵਲ ਵੱਲੋਂ ਨਾਬਾ ਸ਼ਹਿਰੀ ਪ੍ਰਧਾਨ ਜਿਹੜਾ ਅਗਰ왈 ਸਾਹਿਬ ਨੂੰ ਲੱਗਿਆ ਅਸੀਂ ਉਹਨੂੰ ਪਤਾ ਹੀ ਆ ਪਿਛਲੀ ਵਾਰ ਪੈਣਾ ਜਿਹੜੇ ਦੋ ਵਾਰੀ ਠੱਗੀ ਜਿਹੜੇ ਨੌਜਵਾਨ ਖਾ ਚੁੱਕੇ ਨੇ ਸੋ ਨੌਜਵਾਨ ਆਪਣੀ ਜਿਹੜੀ ਮੂਲ ਪਾਰਟੀ ਹੈ ਸਿਧਾਂਤਕ ਪਾਰਟੀ ਹੈ ਜਿਹੜੀ ਸ਼੍ਰੋਮਣੀ ਅਕਾਲੀ ਦਲ ਉਹਦੇ ਆ ਜੜਾਂ ਵੱਲ ਮੁੜਨ ਲੱਗੇ ਨੇ ਤੇ ਅੱਜ ਉਹਨਾਂ ਨੂੰ ਕਰਦੇ ਹੋਏ ਅਰਪੇਸ਼ ਅਗਰਵਾਲ ਜੀ 90 ਸ਼ਹਿਰੀ ਦਾ ਪ੍ਰਧਾਨ ਲਾਇਆ ਗਿਆ ਤੇ ਉਹ ਜਿਹੜੀ ਵੀ ਉਹ ਭਰਤੀ ਚੱਲ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ ਉਹ ਚ ਵੱਧ ਚੜ ਕੇ ਹਿੱਸਾ ਲੈਣਗੇ ਤੇ ਜਿਹੜੀਆਂ ਸ਼ਹਿਰ ਦੀਆਂ 23 ਵਾੜਾਂ ਨੇ ਉਹਨਾਂ ਚ ਦੱਬ ਕੇ ਭਰਤੀ ਕਰਨਗੇ ਤੇ ਯੂਥ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਹਰਿਆਵਲ ਦਸਤਾ ਹੈ ਉਹ ਰੀੜ ਦੀ ਹੱਡੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪਹਿਲਾਂ ਵੀ ਸਦਾ ਅਗਰ ਸਿੰਘ ਬਾਦਲ ਨੇ ਜਦੋਂ ਸਰਕਾਰਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਰਹੀਆਂ ਨੇ ਆਪਣਾ ਨੌਜਵਾਨਾਂ ਨੂੰ ਵੱਡੀ ਹਿੱਸੇਦਾਰੀ ਦਿੱਤੀ ਹੈ ਵੱਡੀ ਭਾਗਿਆ ਦਾ ਦਿੱਤੀ ਹੈ ਸਰਕਾਰਾਂ ਦੇ ਵਿੱਚ ਅਤੇ ਅੱਗੇ ਵੀ ਸੋ ਇਹ ਸਰਕਾਰ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣ ਜਾ ਰਹੀ ਹੈ ਉਹਦੇ ਵਿੱਚ ਜਿਹੜਾ ਵੱਡਾ ਹਿੱਸਾ ਹੈ ਉਹ ਯੂਥ ਨੂੰ ਭਾਗਿਆ ਦਾ ਦਿੱਤੀ ਜਾ ਸਰਕਾਰ ਲਹਿਰ ਨੇ ਲਗਾਤਾਰ ਸਵਾਲ ਚੁੱਕ ਰਹੀ ਹੈ ਅਕਾਲੀ ਦਲ ਤੋਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਪਾਰਟੀ ਦਾ ਕਰੀ ਹੋ ਸਕਦੇ ਸੁਧਾਰ ਲਹਿਰ ਨੇ ਜੀ ਕੁਝ ਬਾਗੀ ਨੇ ਉਹ ਭਾਰਤੀ ਨਹੀਂ ਬਾਕੀ ਸਭ ਕੁਝ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਕਮ ਹੋ ਗਿਆ ਜਿਹੜੀ ਕਮੇਟੀ ਸੀਗੀ ਉਹਦੇ ਵਿੱਚ ਵੀ ਜੋ ਅਮੈਂਡਮੈਂਟ ਹੋਣ ਵਾਲੀ ਸੀਗੀ ਉਹ ਹੋ ਕੇ ਜਿਹੜੀ ਭਾਰਤੀ ਆ ਬੜੇ ਜੱਜੇ ਢਾਗੇ ਨਾਲ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ ਜ਼ਿਲ੍ਹੇ ਦੇ ਵਿੱਚ ਸਾਰੇ ਹਲਕਿਆਂ ਤੇ ਤਕਰੀਬਾਂ ਮਨਾ ਘੁੰਮ ਕੇ ਆਏ ਆ ਪਹਿਲਾਂ ਕਲ ਕਨੌਰ ਵੀ ਹੋਈ ਸੀ ਅਸੀਂ ਤੇ ਤਕਰੀਬ ਵਧੀਆ ਉਤਸ਼ਾਹ ਹੈ ਨੌਜਵਾਨਾਂ ਵਿੱਚ ਬਹੁਤ ਸ਼ਾਅ ਹੈ ਪਾਰਟੀ ਨਾਲ ਜੋੜਨ ਦਾ ਤੇ ਵਧੀਆ ਭਾਰਤੀ ਕਾਕੇ ਦਵਾਂਗੇ ਪ੍ਰਚਾਰ ਪਹਿਲਾਂ ਤਾਂ ਇੱਕ ਸਾਰੇ ਮੁੰਡਿਆਂ ਨੂੰ ਅਸੀਂ ਨਸ਼ੇ ਤੋਂ ਦੂਰ ਰੱਖਾਂਗੇ ਤਾਂ ਉਹਨਾਂ ਨੂੰ ਡੇਡਾਂ ਚ ਜਾਂ ਜਿੰਮ ਚ ਲਾਵਾਂਗੇ ਜਾਂ ਆਪਣੇ ਅਕਾਲੀ ਸਰਕਾਰ ਨੂੰ ਅੱਗੇ ਲੈ ਜਾਵਾਂਗੇ ਪਹਿਲਾਂ ਵੀ ਆਪਾਂ ਦੇਖਦੇ ਆ ਸਾਰਾ ਜੋ ਵੀ ਕੰਮ ਹੋਇਆ ਆਪਣੇ ਸ਼ਹਿਰਾਂ ਚ ਤਾਂ ਅਕਾਲੀ ਸਰਕਾਰ ਨੇ ਹੀ ਕਰਿਆ ਹੋਇਆ ਈ ਤਾਂ ਹੁਣ ਅਸੀਂ ਫੇਰ ਅਕਾਲੀ ਸਰਕਾਰ ਹੀ ਲਿਆਵਾਂਗੇ ਕੋਈ ਦੇ ਕੋਈ ਯੂਥ ਪਾਰਟੀ ਦੀ ਰੀਡ ਦੀ ਹੱਡੀ ਹੁੰਦਾ ਫਿਰ ਕਰਕੇ ਯੂਥ ਪੱਬਾ ਭਾਰ ਹੋਇਆ ਪਿਆ ਕਿ ਸ਼ਰਮ ਨਹੀਂ ਅਕਾਲੀ ਦਲ ਦੇ ਨਾਲ ਜੁੜਨ ਨੂੰ ਜੋ ਅਕਾਲੀ ਦਲ ਦੇ ਨਾਲ ਜੁੜਨ ਨੂੰ ਅਜੇ ਦਿतेश ਅਗਰਵਾੜ ਨੂੰ ਸ਼ਹਿਰੀ ਪੱਤਾ ਆਉਣਾ ਜੋ ਅਕਾਲੀ ਦਲ ਦਾ ਲਾਇਆ ਗਿਆ ਤੇ ਮੁੰਡਾ ਮਿਹਨਤੀ ਹੈ ਤੇ ਨੌਜਵਾਨ ਪੜ੍ਹਦੇ ਪਏ ਨੇ ਇਹਨਾਂ ਨੂੰ ਉਮੀਦਾਂ ਨੇ ਸਰਕਾਰਾਂ ਤੋਂ ਕਰ ਕੇ ਆਉਣ ਵਾਲੇ ਸਮੇਂ ਵਿੱਚ ਇਸ ਯੂਥ ਸ਼ੋਮਨੀ ਕਰਨੀ ਨਾਲ ਦੀ ਰੀੜ ਦੀ ਹੱਡੀ ਹੋਰ ਮਜ਼ਬੂਤ ਕਰੂਗਾ ਤੇ ਮਜ਼ਬੂਤ ਹੋ ਕੇ ਪਾਰਟੀ ਨਖਾਰ ਦੇ ਨਾਲ ਜਿੱਤਾਂ ਲਿਖ ਜਾਊਗਾ